ਮਹਾਂਪੁਰਸ਼ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਸ੍ਰੀ ਹਜੂਰ ਸਾਹਿਬ ਵਾਲੇ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਛੇ ਹਜ਼ਾਰ ਏਕੜ ਜ਼ਮੀਨ, ਜੋ ਕਿ ਕਣਕ ਦੀ ਬਿਜਾਈ, ਕਣਕ ਦਾ ਬੀਜ ਅਤੇ ਡਾਇਆ ਅਤੇ ਯੂਰੀਆ ਦੀ ਸੇਵਾ ਸਾਰੀ ਮਹਾਂਪੁਰਸ਼ਾਂ ਵੱਲੋਂ ਕੀਤੀ ਜਾਣੀ ਆ ਜੀ। ਸੋ ਗੁਰੂ ਕਿਰਪਾ ਕਰਨ, ਆਪ ਮਿਹਰ ਭਰਿਆ ਹੱਥ ਰੱਖ ਕੇ ਸੇਵਾਵਾਂ ਸਾਰੇ ਸੰਗਤਾਂ ਤੋਂ ਲੈ ਲੈਣ। ਆਪ ਹੀ ਵਰਤਦੇ ਆ, ਆਪ ਹੀ ਸਭ ਕੁਝ ਕਰ ਰਹੇ ਆ, ਬਾਕੀ ਕੋਈ ਜੀ ਕਸ਼ ਕਰਨ ਜੋਗਾ ਨਹੀਂ। ਪਰਮੇਸ਼ਰ ਆਪ ਹੀ ਵਿਚਰ ਕੇ ਆਪ ਹੀ ਕਰ ਰਹੇ ਆ ਸਾਰਾ। ਸੋ ਗੁਰੂ ਕੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ batala ਦਿਓ ਫਾਰਮ ਵਿਖੇ ਸ਼ਾਮਪੁਰਾ 'ਚ ਸੰਤ ਬਾਬਾ ਮੋਹਨ ਸਿੰਘ ਜੀ ਉੱਤਰਾਖੰਡ ਤੋਂ, ਯੂਪੀ ਤੋਂ, ਇਹਨਾਂ ਦੇ ਨਾਲ ਸੰਗਤਾਂ ਸਾਰੀਆਂ ਪਹੁੰਚੀਆਂ ਨੇ, ਜਿਨ੍ਹਾਂ ਨੂੰ ਅੱਜ ਇੱਥੇ ਆਉਣ ਤੇ ਸਾਰਿਆਂ ਨੂੰ ਜੀ ਆਇਆਂ ਕਿਹਾ ਕਹਿੰਦੇ ਆ। ਸਾਰੇ ਇੱਥੇ ਸਾਡੇ ਬਟਾਲੇ ਦੇ ਸ- ਸੰਗਤ, ਡਾਕਟਰ ਸਾਹਿਬ ਨੇ, ਸ਼ਾਹ ਜੀ ਨੇ, ਸਾਡੇ ਜਥੇਦਾਰ ਸਾਹਿਬ ਅਹ ਬਾਬਾ ਹੁਸ਼ਿਆਰ ਸਿੰਘ ਜੀ ਜਿਹੜੇ ਇੱਥੋਂ ਉਗਰਾਹੀ ਕਰਦੇ ਨੇ, ਤੇ ਪ੍ਰਧਾਨ ਸਾਹਿਬ ਮੰਡੀ ਦੇ ਸਰਦਾਰ ਮਨਵੀਰ ਸਿੰਘ ਹੋਣੀ ਸਾਰੇ ਇੱਥੇ ਮੌਜੂਦ ਨੇ, ਸਰਦਾਰ ਦਲਜੀਤ ਸਿੰਘ ਖਾਲਸਾ ਏਡ ਤੋਂ, ਅਹ ਖਾਨ ਫਤਿਹ ਤੋਂ, ਅਹ ਭਾਜੀ ਮਿੰਟੂ ਭਾਜੀ, ਸਾਰੇ ਅੱਜ ਇਹ ਸੰਗਤਾਂ ਨੂੰ ਅਸੀਂ ਨਤਮਸਤਕ ਹੁੰਨੇ ਆ ਜਿਹੜੇ ਇੰਨੀ ਦੂਰੋਂ ਚੱਲ ਕੇ ਇੱਥੇ ਪਹੁੰਚੇ ਨੇ। ਤੇ ਜਿਸ ਤਰ੍ਹਾਂ ਤੁਹਾਨੂੰ ਬਾਬਾ ਜੀ ਨੇ ਦੱਸਿਆ ਕਿ ਮਹਾਂਪੁਰਸ਼ਾਂ ਨੇ ਹੁਕਮ ਕੀਤਾ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ, ਡੇਰਾ ਸੰਤ ਬਾਬਾ ਨਿਧਾਨ ਸਿੰਘ ਸ੍ਰੀ ਹਜੂਰ ਸਾਹਿਬ ਵੱਲੋਂ, ਜਿੱਥੇ ਸੰਤ ਬਾਬਾ ਨਿਧਾਨ ਸਿੰਘ ਜੀ ਨੇ, ਬਾਬਾ ਨਿਧਾਨ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਵਰ ਦਿੱਤਾ, ਖੀਸਾ ਮੇਰਾ ਹੱਥ ਤੇਰਾ। ਉਸੇ ਖੀਸੇ ਦੇ ਵਿੱਚੋਂ ਹੀ ਪਿਛਲੇ ਦੋ ਮਹੀਨਿਆਂ ਤੋਂ ਬਹੁਤ ਵੱਡੀਆਂ ਸੇਵਾਵਾਂ ਪੰਜਾਬ ਭਰ ਦੇ ਵਿੱਚ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਅਤੇ ਸਮੂਹ ਜਥੇਦਾਰ ਸਾਹਿਬ ਜਿੰਨੇ ਵੀ ਗੁਰਦੁਆਰਾ ਲੰਗਰ ਸਾਹਿਬ ਦੇ ਨਾਲ ਸੰਬੰਧਿਤ, ਉਹਨਾਂ ਵੱਲੋਂ ਦਿਨ ਰਾਤ ਇੱਕ ਕਰਕੇ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਤੇ ਪਿਛਲੇ ਲੰਬੇ ਸਮੇਂ ਤੋਂ ਸੇਵਾਵਾਂ ਚੱਲ ਰਹੀਆਂ ਪਹਿਲੇ ਦਿਨ ਤੋਂ ਹੀ, ਜਿਹਦੇ ਵਿੱਚ ਸਾਰਾ ਜਿੰਨੇ ਵੀ ਪ੍ਰਾ ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਂਪੁਰਸ਼ ਇਹ ਸਾਰੇ ਪ੍ਰਬੰਧ ਚਲਾ ਰਹੇ ਨੇ। ਤੇ ਉਹਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਉਹਦੇ 'ਚ ਸਾਰਾ ਘਰਾਂ ਦੇ ਰਾਸ਼ਨ, ਤਰਪਾਲਾਂ, ਸੋਲਰ ਲਾਈਟਾਂ, ਹੋਰ ਜਿੰਨਾ ਵੀ ਸਮਾਨ ਸੀ, ਕੰਬਲ, ਰਜਾਈਆਂ, ਫੋਲਡਿੰਗ ਬੈੱਡ, ਹੋਰ ਸਾਰਾ ਬਹੁਤ ਜਿ- ਜਿੱਦਾਂ ਜਿੱਦਾਂ ਸੰਗਤਾਂ ਨੇ ਡਿਮਾਂਡ ਕੀਤੀ, ਤੇ ਸਭ ਤੋਂ ਜ਼ਿਆਦਾ ਜਿਹਦਾ ਤੂੜੀ ਤੇ ਡੰਗਰਾਂ ਦੇ ਵਾਸਤੇ ਅਚਾਰ ਉਹ ਦਿੱਤਾ ਗਿਆ। ਹੁਣ ਮਹਾਂਪੁਰਸ਼ਾਂ ਨੇ ਹੁਕਮ ਕੀਤਾ, ਜਿੱਦਾਂ ਇਹ ਡੀਜ਼ਲ ਵੀ ਪਾ ਰਹੇ ਸਾਂ ਤੇ ਉਹ ਵੀ ਚੱਲ ਰਿਹਾ, ਤੇ ਹੁਣ ਛੇ ਹਜ਼ਾਰ ਏਕੜ ਜਿਹੜਾ ਮਹਾਂਪੁਰਸ਼ਾਂ ਨੇ ਕਿਹਾ ਕਿ ਉਹਦੇ ਵਿੱਚ ਖਾਦ ਤੇ ਬੀਜ, ਉਹਦੇ ਚ ਯੂਰੀਆ ਖਾਦ ਵੀ ਦਿੱਤੀ ਜਾਏਗੀ, ਡੀਏਪੀ ਜਾਂ ਜੇ ਡੀਏਪੀ ਦੀ ਥੋੜੀ ਥੋੜਾ ਫਿਰ ਐਨਪੀਕੇ ਜਿਹੜੀ ਹੈ, ਤੇ ਉਹ ਸਾਰੇ ਪ੍ਰਬੰਧਾਂ ਵਾਸਤੇ ਅੱਜ ਬਾਬਾ ਜੀ ਮੋਹਨ ਸਿੰਘ ਹੋਣਾ ਨੂੰ ਤੇ ਆਪਣਾ ਸੰਤ ਬਾਬਾ ਨਰਿੰਦਰ ਸਿੰਘ ਜੀ ਹੋਣਾ ਨੇ ਤੇ ਸਾਰੀ ਸੰਗਤ ਨੂੰ ਭੇਜਿਆ। ਅੱਜ ਸਾਰੇ ਏਰੀਏ ਦਾ ਜਾਇਜ਼ਾ ਲੈ ਕੇ ਡ- ਜ਼ਿਲ੍ਹੇ Gurdaspur ਦਾ, ਤੇ ਬਾਕੀ ਪਾਸੇ ਵੀ ਜਾਣਾ ਇਹਨਾਂ ਨੇ, ਜਿਸ ਤਰ੍ਹਾਂ ਫਿਰੋਜ਼ਪੁਰ ਸਾਈਡ ਮਕੌੜਾ ਪੱਤਨ ਵੀ, ਉਧਰ ਵੀ ਜਾਣਾ, ਤੇ ਉਹ ਸਾਰਾ ਜਾਇਜ਼ਾ ਲੈ ਕੇ ਉਹ ਲਿਸਟਾਂ ਬਣਨਗੀਆਂ ਤੇ ਫਿਰ ਜਿਸ ਦਿਨ ਸ਼ੁਰੂ ਕਰਨਾ, ਮਹਾਂਪੁਰਸ਼ਾਂ ਨੂੰ ਬੇਨਤੀ ਕਰਾਂਗੇ, ਸੰਤ ਬਾਬਾ ਨਰਿੰਦਰ ਸਿੰਘ ਜੀ ਸਮੂਹ ਜਥੇਦਾਰ ਸਾਹਿਬਾਨਾਂ ਆਉਣਗੇ ਤੇ ਉਦੋਂ ਫਿਰ ਇਹ ਸ਼ੁਰੂ ਕੀਤਾ ਜਾਏਗਾ। ਤੇ ਆਸ ਕਰਦੇ ਹਾਂ ਜਿਹੜੀ ਜਿਹੜੀਆਂ ਵੀ ਸੰਗਤਾਂ ਲੋੜਵੰਦ ਨੇ, ਉਹਨਾਂ ਤੱਕ ਇਹ ਸਾਰਾ ਸਮਾਨ ਪਹੁੰਚਾਇਆ ਜਾਏਗਾ, ਉਹ ਸੰਪਰਕ ਵੀ ਕਰ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।